ਆਪਣੇ ਵਹੀਕਲਾਂ ਤੇ ਫੈਂਸੀ ਨੰਬਰ ਲਗਾਉਣ ਦੇ ਸ਼ੌਕੀਨਾਂ ਦੇ ਲਈ ਇੱਕ ਚੰਗੀ ਖਬਰ ਹੈ। ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰਕੇ ਫੈਂਸੀ ਨੰਬਰ ਲੈਣਾ ਬਹੁਤ ਆਸਾਨ ਕਰ ਦਿੱਤਾ ਹੈ। ਸਰਕਾਰ ਵੱਲੋਂ ਹਰ ਹਫ਼ਤੇ ਬੋਲੀ ਲਗਾ ਕੇ ਆਨਲਾਈਨ ਵਿਧੀ ਰਾਹੀਂ ਫੈਂਸੀ ਨੰਬਰ ਅਲਾਟ ਕੀਤੇ ਜਾਣਗੇ। ਪੰਜਾਬ ਸਰਕਾਰ ਵੱਲੋਂ ਵਹੀਕਲਾਂ ਦੇ ਫੈਂਸੀ ਨੰਬਰਾਂ ਦੀਆਂ ਰਿਜ਼ਰਵ ਕੀਮਤਾਂ ਤੈਅ ਕੀਤੀਆਂ ਗਈਆਂ ਨੇ, ਜਿਵੇਂ ਕਿ zero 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 ਇੱਕ ਰਜਿਸਟ੍ਰੇਸ਼ਨ ਨੰਬਰ ਦੀ ਰਿਜ਼ਰਵ ਕੀਮਤ ਪੰਜ ਲੱਖ ਰੁਪਏ ਹੈ। ਜ਼ੀਰੋ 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 ਦੋ ਤੋਂ ਲੈ ਕੇ ਜ਼ੀਰੋ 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 ਨੌਂ ਤੱਕ ਅਤੇ ਜ਼ੀਰੋ ਸੱਤ ਛੇ ਛੇ ਨੰਬਰ ਦੀ ਰਿਜ਼ਰਵ ਕੀਮਤ ਦੋ ਲੱਖ ਰੁਪਏ ਰੱਖੀ ਗਈ ਹੈ। ਇਸ ਤੋਂ ਇਲਾਵਾ ਜ਼ੀਰੋ ਜ਼ੀਰੋ ਦਸ ਤੋਂ ਲੈ ਕੇ ਜ਼ੀਰੋ ਜ਼ੀਰੋ ਨੜਿੰਨਵੇਂ ਤੱਕ, ਜ਼ੀਰੋ ਸੌ, ਜ਼ੀਰੋ ਦੋ ਸੌ, ਜ਼ੀਰੋ ਤਿੰਨ ਸੌ ਆਦਿ ਫੈਂਸੀ ਨੰਬਰਾਂ ਦੇ ਲਈ ਰਿਜ਼ਰਵ ਕੀਮਤ ਇੱਕ ਲੱਖ ਰੁਪਏ ਰੱਖੀ ਗਈ ਹੈ ਤੇ ਬਾਕੀ ਹੋਰ ਮਨਪਸੰਦ ਨੰਬਰਾਂ ਦੇ ਲਈ ਰੱਖੀ ਗਈ ਰਿਜ਼ਰਵ ਕੀਮਤ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਇਸ ਤੋਂ ਇਲਾਵਾ ਅਗਰ ਤੁਸੀਂ ਆਪਣੀ ਮਨਪਸੰਦ ਦਾ ਕੋਈ ਹੋਰ ਨੰਬਰ ਆਪਣੇ ਵਹੀਕਲ ਦੇ ਲਈ ਲੈਣਾ ਚਾਹੁੰਦੇ ਹੋ, ਤਾਂ ਉਸ ਦੀ ਰਿਜ਼ਰਵ ਕੀਮਤ ਜ਼ਿਲ੍ਹੇ ਦੇ ਅੰਦਰ ਦਸ ਹਜ਼ਾਰ ਰੁਪਏ ਅਤੇ ਬਾਹਰੀ ਜ਼ਿਲ੍ਹਿਆਂ ਦੇ ਲਈ ਵੀਹ ਹਜ਼ਾਰ ਰੁਪਏ ਰੱਖੀ ਗਈ ਹੈ, ਜਿਸ ਦੀ ਅਲਾਟਮੈਂਟ ਰਜਿਸਟ੍ਰੇਸ਼ਨ ਅਥਾਰਟੀ ਲੈਵਲ ਤੇ ਹੋਵੇਗੀ। ਇਸ ਈ ਆਕਸ਼ਨ ਵਿੱਚ ਭਾਗ ਲੈਣ ਦੇ ਲਈ ਤੁਸੀਂ ਸ਼ਨੀਵਾਰ ਸਵੇਰੇ ਨੌਂ ਵਜੇ ਤੋਂ ਲੈ ਕੇ ਸੋਮਵਾਰ ਰਾਤ ਬਾਰਾਂ ਵਜੇ ਤੱਕ ਰਜਿਸਟ੍ਰੇਸ਼ਨ ਕਰ ਸਕਦੇ ਹੋ ਅਤੇ ਮੰਗਲਵਾਰ ਸਵੇਰੇ ਨੌਂ ਵਜੇ ਤੋਂ ਲੈ ਕੇ ਬੁੱਧਵਾਰ ਦੁਪਹਿਰ ਤਿੰਨ ਵਜੇ ਤੱਕ ਆਪਣੀ ਬਿੱਡ ਦਾਖਲ ਕਰ ਸਕਦੇ ਹੋ। ਅਗਰ ਤੁਹਾਨੂੰ ਆਪਣਾ ਮਨਪਸੰਦ ਨੰਬਰ ਅਲਾਟ ਹੋ ਜਾਂਦਾ ਹੈ, ਤਾਂ ਵੀਰਵਾਰ ਰਾਤ ਬਾਰਾਂ ਵਜੇ ਤੋਂ ਸ਼ੁੱਕਰਵਾਰ ਰਾਤ ਬਾਰਾਂ ਵਜੇ ਤੱਕ ਤੁਹਾਨੂੰ ਉਸ ਨੰਬਰ ਦੇ ਲਈ ਪੇਮੈਂਟ ਅਦਾ ਕਰਨੀ ਪਵੇਗੀ। ਦੋਸਤੋ, ਇਸ ਸੰਬੰਧੀ ਮੁਕੰਮਲ ਜਾਣਕਾਰੀ ਅਤੇ ਆਪਣੇ ਵਹੀਕਲ ਲਈ ਫੈਂਸੀ ਨੰਬਰ ਲੈਣ ਵਾਸਤੇ ਤੁਸੀਂ ਆਪਣੀ ਰਜਿਸਟ੍ਰੇਸ਼ਨ ਟਰਾਂਸਪੋਰਟ ਵਿਭਾਗ ਦੀ ਵੈਬਸਾਈਟ ਤੇ ਪਰਿਵਾਹਨ ਵੈਬਸਾਈਟ ਤੇ ਕਰਵਾ ਸਕਦੇ ਹੋ। ਦੋਸਤੋ, ਜੇਕਰ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ।